ਖੰਨੇ ਸ਼ਹਿਰ ਦੇ ਵਿੱਚ ਇੱਕ ਪਰਿਵਾਰ ਰਹਿੰਦਾ, ਉਹ ਅੱਜ ਵੀ ਹੰਸਾਲੀ ਸਾਹਿਬ ਆਉਂਦਾ। ਉਹਨਾਂ ਦੇ ਬਜ਼ੁਰਗ ਮਾਤਾ ਜੀ ਸੀ, ਉਹ ਹੁਣ ਤਾਂ ਚੜ੍ਹਾਈ ਕਰ ਗਏ, ਬਹੁਤ ਸੇਵਾ ਕਰਦੇ ਸੀ ਹੰਸਾਲੀ ਸਾਹਿਬ। ਬਾਬਾ ਜੀ ਨੇ ਜਦੋਂ ਉਹਨਾਂ ਦੇ ਘਰ ਜਾਣਾ, ਮਹੱਲੇ ਵਾਲਿਆਂ ਨੇ, ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਸਾਰਿਆਂ ਨੇ ਆਉਣਾ ਦਰਸ਼ਨ ਕਰਨ ਮਹਾਰਾਜ ਦੇ, ਹੰਸਾਲੀ ਵਾਲੇ ਮਹਾਂਪੁਰਸ਼ਾਂ ਦੇ। ਤਾਂ ਨਮਸਕਾਰ ਕਰਨ ਲੱਗਿਆ ਜੋ ਭੇਟਾ ਹੁੰਦੀ ਆ, ਆਪਾਂ ਸੇਵਾ ਪੱਖੋਂ ਰੱਖ ਦਿੰਦੇ ਹਾਂ, ਕੋਈ 100, 50, 10, ਜਿੰਨੀ ਕੁ ਸ਼ਰਧਾ ਹੁੰਦੀ ਆ, ਇੰਨੇ ਪੈਸੇ ਇਕੱਠੇ ਹੋ ਗਏ। ਬਾਬਾ ਜੀ ਨੇ ਉਹਨਾਂ ਦੀ ਨੂੰਹ ਨੂੰ ਬੁਲਾ ਕੇ ਕਹਿੰਦੇ, ਭਾਈ ਆਹ ਪੈਸੇ ਨਾ ਜਿਹੜੇ, ਇਹ ਨਾ ਉੱਥੇ ਆਪਣੇ ਗਊਸ਼ਾਲਾ ਗਊਆਂ ਦੀ ਸੇਵਾ ਚ ਲਾਉਣੇ ਨੇ ਤੇ ਚਾਰਾ ਦੇ ਆਇਓ ਗਊਆਂ ਨੂੰ। ਕਹਿੰਦੇ ਮਹਾਰਾਜ 7 ਵਜੇ ਨੇ। ਭਾਈ ਗਊਆਂ ਦੀ ਸੇਵਾ ਕਰਿਆ ਕਰੋ, ਗੁਰੂ ਸਾਹਿਬ ਬਹੁਤ ਕਿਰਪਾ ਕਰਨਗੇ। ਬਾਬਾ ਜੀ ਬਹੁਤ ਦਾਨ ਕਰਦੇ ਸੀਗੇ ਗਊਆਂ ਨੂੰ, ਬਹੁਤ ਜ਼ਿਆਦਾ ਸੇਵਾ ਕਰਦੇ ਸੀਗੇ। ਤੇ ਦੇਖੋ ਉਹ ਜਿਹੜੀ ਉਹਨਾਂ ਦੀ ਨੂੰਹ ਸੀ, ਉਹ ਅੱਜ ਵੀ ਹੰਸਾਲੀ ਸਾਹਿਬ ਆਉਂਦੇ ਨੇ, ਸੇਵਾ ਕਰਦੇ ਰਹੇ। ਬੱਚੇ ਛੋਟੇ ਸੀ ਉਦੋਂ, ਫਿਰ ਬੱਚੇ ਵੱਡੇ ਹੋ ਗਏ, ਉਹਨਾਂ ਨੂੰ ਵਿਸਰ ਗਿਆ। ਫਿਰ ਮਹਾਂਪੁਰਸ਼ ਉਹਨਾਂ ਦੇ ਸੁਪਨੇ 'ਚ ਆਏ, ਉਸ ਭੈਣ ਦੇ, ਉਸ ਨੂੰਹ ਦੇ। ਫਿਰ ਮਹਾਰਾਜ ਨੇ ਯਾਦ ਕਰਾਇਆ, ਗਊਆਂ ਦਿਖਾਈਆਂ ਵੀ ਬੀਬਾ ਜੀ ਤੁਹਾਨੂੰ ਸੇਵਾ ਲਾ ਕੇ ਗਏ ਸੀ, ਤੁਸੀਂ ਛੱਡ ਕੇ ਆਉਂਦੇ ਸੀ। ਉਹ ਕਹਿੰਦੇ ਵੀਰ ਜੀ ਫਿਰ ਅਸੀਂ ਦੁਬਾਰਾ ਉਹ ਸੇਵਾ ਸ਼ੁਰੂ ਕੀਤੀ ਆ। ਦੇਖੋ ਮਹਾਂਪੁਰਸ਼ ਜਿਨ੍ਹਾਂ ਨੂੰ ਪਿਆਰ ਕਰਦੇ ਸੀ, ਜਿਨ੍ਹਾਂ ਨੂੰ ਵਚਨ ਕਰੇ ਸੀ, ਜੇ ਉਹ ਭੁੱਲ ਵੀ ਜਾਂਦੇ ਨੇ ਨਾ, ਤਾਂ ਮਹਾਰਾਜ ਯਾਦ ਕਰਾਉਂਦੇ ਨੇ ਵੀ ਭਾਈ ਤੈਨੂੰ ਆਹ ਵਚਨ ਕੀਤਾ ਸੀ, ਤੂੰ ਕਿੱਥੇ ਫਿਰਦਾਂਗਾ। ਇਹ ਸੰਗਤ ਜੀ ਤਾਂ ਅਨੁਭਵ ਦੀਆਂ ਗੱਲਾਂ ਨੇ। ਤੁਸੀਂ ਪਿਆਰ ਕਰਨ ਲੱਗ ਜਾਓ ਵੀ ਮਹਾਰਾਜ ਕਿਤੇ ਕਿਰਪਾ ਕਰੋ, ਸੁਪਨੇ 'ਚ ਦੱਸ ਦਿਓ। ਕਦੇ ਅਵਸਥਾ ਬਣਦੀ ਨਾ, ਤੁਹਾਨੂੰ ਸੁਪਨੇ 'ਚ ਵੀ ਦੱਸ ਦੇਣਗੇ ਤੁਹਾਡੇ ਸਵਾਲ ਦਾ ਜਵਾਬ। ਕਦੇ ਅਰਦਾਸ ਬੇਨਤੀ ਕਰੋ, ਦਿਲੋਂ ਪਿਆਰ ਤਾਂ ਕਰੋ ਨਾ, ਫਾਰਮੈਲਟੀਆਂ ਨਾ ਕਰੋ ਸੰਗਤ ਜੀ। ਫਾਰਮੈਲਟੀਆਂ ਨਾਲ ਨਹੀਂ ਪਿਆਰ ਰੱਬ ਮਿਲਦਾ। ਤਾਂ ਪਿਆਰ ਤਾਂ ਹੱਦ ਤੱਕ, ਉਸ ਹੱਦ ਤੱਕ ਕਰਨਾ ਪੈਂਦਾ ਵੀ ਆਪਣੇ ਆਪ ਨੂੰ ਕਈ ਵਾਰੀ ਭੁੱਲ ਜਾਣਾ ਚਾਹੀਦਾ, ਫੇਰ ਜਾ ਕੇ ਕਿਤੇ ਕਿਰਪਾ ਹੁੰਦੀ ਹੈ।